ਸਾਹਮਣੇ ਖਿੱਚੋ ਨਾ ਫਿਰ। ਬਾਬਾ
ਰਿਸਪੌਂਸ ਮਿਲਦਾ ਪਿਆ?
ਮੇਰੇ ਵੱਲੋਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਾਹਿਬ ਕਾਂਸ਼ੀ ਰਾਮ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਮਤਲਬ ਅੱਜ ਸਾਡੇ ਪਿੰਡ ਦੇ ਵਿੱਚ ਚੋਣਾਂ ਹੋ ਰਹੀਆਂ ਆ ਤੇ ਬਸਪਾ ਔਰ ਅਕਾਲੀ ਦਲ ਨੂੰ ਸਾਡੇ ਇੱਧਰੋਂ ਕਾਫੀ ਸਮਰਥਨ ਮਿਲ ਰਿਹਾ, ਕਾਫੀ VOTING ਹੋ ਰਹੀ ਹੈ।
ਕਿੰਨੀ ਕੁ ਜਿਹੜੀ VOTING ਆ ਉਹ ਬਸਪਾ ਦੇ ਹੱਕ 'ਚ ਹੋ ਚੁੱਕੀ ਆ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪੱਖ ਦੇ ਵਿੱਚ ਆ ਉਹ ਵੋਟ ਹੋ ਗਈ ਆ?
ਦੇਖੋ, ਜਿੱਦਾਂ ਸਵੇਰੇ ਸਵੇਰੇ ਹਜੇ ਮਤਲਬ ਇੰਨੀ ਤੇਜ਼ ਤਾਂ ਨਹੀਂ ਹੈਗੀ, ਸਲੋਅ ਚੱਲਦੀ ਪਈ ਆ VOTING, ਪਰ ਜਿੱਦਾਂ ਜਿੱਦਾਂ ਲੋਕਾਂ ਦੇ ਕੰਮ ਆਪਣੇ ਘਰਾਂ ਦੇ ਨਿਬੇੜ ਕੇ ਤੇ ਹਰ ਇੱਕ ਪਰਸਨ ਜਾਣੀ ਆਪਣੀ ਵੋਟ ਦੀ ਜ਼ਿੰਮੇਵਾਰੀ ਨਿਭਾ ਰਿਹਾ।
ਕੀ ਲੱਗਦਾ ਕਿ ਤੁਹਾਨੂੰ ਡਾਕਟਰ ਸੁੱਖੀ ਜੀ ਜਿਹੜੀ ਲੋਕ ਸਭਾ ਚੋਣਾਂ ਦਾ ਜਿਮਨੀ ਚੋਣਾਂ ਆ, ਇਹਦੇ ਵਿੱਚ ਉਹ ਜਿੱਤ ਆਪਣੀ ਪ੍ਰਾਪਤ ਕਰ ਪਾਉਣਗੇ?
ਸਭ ਤੋਂ ਪਹਿਲਾਂ ਤਾਂ ਜੇ ਇੱਕ ਨੇਕ ਪਰਸਨ ਦੀ ਗੱਲ ਕੀਤੀ ਜਾਵੇ ਤੇ ਡਾਕਟਰ ਸੁਖਵਿੰਦਰ ਸੁੱਖੀ ਇੱਕ ਬਹੁਤ ਹੀ ਨੇਕ ਇਨਸਾਨ, ਠੰਡੇ ਸੁਭਾਅ ਦੇ ਔਰ ਬਹੁਤ ਹੀ ਮਿਲਣਸਾਰ ਇਨਸਾਨ ਆ ਤੇ ਸਾਡੀ ਦਿਲੋਂ ਖੁਆਹਿਸ਼ ਆ ਕਿ ਉਹ ਇਹ ਜਿਹੜੀ ਚੋਣ ਆ ਉਹ ਜਿੱਤ ਕੇ ਤਾਂ ਲੋਕ ਸਭਾ ਦੇ ਵਿੱਚ ਜਾਣ।
ਲੇਕਿਨ ਮੌਜੂਦਾ ਸਰਕਾਰ ਇਹ ਕਹਿ ਰਹੀ ਆ ਕਿ ਜਿੱਤ ਦਾ ਦਾਅਵਾ ਕਰਦੇ ਪਏ ਆ ਕਿ ਸੁਸ਼ੀਲ ਰਿੰਕੂ ਜੀ ਉਹ ਜਿੱਤੇ ਪਏ ਆ।
ਦੇਖੋ, ਪਹਿਲਾਂ ਵੀ ਇੱਕ ਇੱਕ ਸੌਰੀ ਬਾਨਵੇਂ ਜਿਹੜੇ ਆ ਐਮ ਐਲ ਏ ਜਿੱਤ ਕੇ ਗਏ ਆ, ਸਾਲ ਹੋ ਗਿਆ ਉਹਨਾਂ ਨੂੰ ਸਰਕਾਰ ਬਣਾਈ ਨੂੰ, ਪਰ ਅੱਜ ਤੱਕ ਇੱਕ ਆਮ ਇਨਸਾਨ ਨੂੰ ਕੋਈ ਫਾਇਦਾ ਨਹੀਂ ਹੋਇਆ ਉਹਨਾਂ ਦੀ ਸਰਕਾਰ ਬਣਨ ਤੇ। ਜਦ ਕਿ ਉਹਨਾਂ ਦਾ ਨਾਅਰਾ ਇਹ ਸੀਗਾ ਵੀ ਜਿਹੜੀ ਆਮ ਆਦਮੀ ਪਾਰਟੀ ਆ ਇਹ ਆਮ ਲੋਕਾਂ ਦੀ ਸਰਕਾਰ ਆ, ਪਰ ਇਹ ਇੱਕ ਵਾਅਦਾ ਹੀ ਰਹਿ ਗਿਆ, ਦਾਅਵਾ ਹੀ ਰਹਿ ਗਿਆ। ਨਾ ਅੱਜ ਤੱਕ ਕਿਸੇ ਆਮ ਇਨਸਾਨ ਨੂੰ ਕੁਝ ਮਿਲਿਆ ਔਰ ਤਾਂ ਨਾ ਹੀ ਅੱਗੇ ਤੋਂ ਮਿਲਣਾ ਆ। ਮੈਂ ਲੋਕਾਂ ਨੂੰ ਅਪੀਲ ਕਰੂੰਗੀ ਕਿ ਤੁਸੀਂ ਉਹਨਾਂ ਦਾ ਇੱਕ ਸਾਲ ਦੇ ਸ਼ਾਸਨ ਦੇ ਵਿੱਚ ਦੇਖ ਲਿਆ ਵੀ ਉਹਨਾਂ ਨੇ ਕੀ ਕੀਤਾ। ਕਿਸੇ ਵੀ ਵਰਗ ਨੂੰ ਕੋਈ ਇਨਸਾਫ ਨਹੀਂ ਮਿਲਿਆ, ਕਿਸੇ ਨੂੰ ਕੋਈ ਫਾਇਦਾ ਨਹੀਂ ਹੋਇਆ। ਇਸ ਕਰਕੇ ਆਪਣੀ ਜਿਹੜੀ ਵੋਟ ਆ ਉਹਨੂੰ ਸੋਚ ਸਮਝ ਕੇ ਇਸਤੇਮਾਲ ਕਰੋ।
ਲੋਕ ਸਭਾ ਚੋਣਾਂ ਜਿਹੜੀਆਂ ਚੌਵੀ ਦੀਆਂ, ਉਹਦੇ ਵਾਸਤੇ ਲੋਕਾਂ ਨੂੰ ਕੀ ਮੈਸੇਜ ਦੇਣਾ?
ਸਾਡੇ ਵੱਲੋਂ ਤਾਂ ਇਹੀ ਮੈਸੇਜ ਆ ਵੀ ਤੁਸੀਂ ਬਦਲਾਵ ਦੇ ਨਾਂ ਤੇ ਆਮ ਆਦਮੀ ਪਾਰਟੀ ਨੂੰ ਲੈ ਕੇ ਆਏ ਸੀਗੇ, ਪਰ ਉਹਨਾਂ ਨੇ ਜੇ ਦੇਖਿਆ ਜਾਵੇ ਤਾਂ ਉਹਨਾਂ ਆਪਣਾ ਹੀ ਬਦਲਾਵ ਕੀਤਾ, ਕਿਉਂਕਿ ਹਰ ਇੱਕ ਐਮ ਐਲ ਏ ਘੱਟੋ ਘੱਟ ਮੈਨੂੰ ਲੱਗਦਾ ਵੀ ਪੰਜ ਛੇ ਐਮ ਐਲ ਏ ਆ ਜਿਨ੍ਹਾਂ ਨੇ ਆਪਣਾ ਦੂਜੀ ਵਾਰੀ ਵਿਆਹ ਕਰਾ ਲਿਆ। ਉਹਨਾਂ ਦਾ ਤਾਂ ਆਹ ਵਿਆਹ ਵਾਲਾ ਹੀ ਬਦਲਾਵ ਮੈਂ ਦੇਖਿਆ ਆ, ਹੋਰ ਅਜੇ ਤੱਕ ਕੋਈ ਬਦਲਾਵ ਨਹੀਂ ਹੈ।
ਬੀਬੀ ਕਰਮਜੀਤ ਚੌਧਰੀ, ਚੌਧਰੀ ਸੰਤੋਖ ਸਿੰਘ ਸਵਰਗੇ ਜਿਹੜੇ ਕਾਰਨ, ਉਹਨਾਂ ਦੀ ਮੌਤ ਦੇ ਕਾਰਨ ਇਹ ਸੀਟ ਖਾਲੀ ਹੋਈ ਸੀ ਔਰ ਉਹਨਾਂ ਦੇ ਪਰਿਵਾਰ ਨੂੰ, ਧਰਮ ਪਤਨੀ ਨੂੰ ਇਹ ਸੀਟ ਦਿੱਤੀ ਗਈ। ਕਿਸ ਤਰ੍ਹਾਂ ਦਾ ਰੁਝਾਨ ਆ ਵਰਕਰਾਂ ਦਾ ਕਿ ਕਾਂਗਰਸ ਪਾਰਟੀ ਇਹ ਜਿਹੜੀ ਸੀਟ ਆ ਇਹ ਕੱਢ ਪਾਊਗੀ?
ਬਿਲਕੁਲ ਜੀ, ਹੰਡਰਡ ਪਰਸੈਂਟ ਕੱਢੂਗੀ ਕਾਂਗਰਸ ਪਾਰਟੀ, ਬੀਬੀ ਕਰਮਜੀਤ ਕੌਰ ਚੌਧਰੀ ਜੀ। ਔਰ ਲੋਕਾਂ ਦਾ ਜਿਹੜਾ ਉਹ ਰੁਝਾਨ ਜਿਹੜਾ ਕਾਫੀ ਮੰਨ ਲਓ ਜਿਹੜਾ ਝੁਕਾਅ ਆ ਕਾਂਗਰਸ ਪਾਰਟੀ ਨੂੰ ਕਾਫੀ ਆ, ਔਰ ਬਹੁਤ ਅੱਛਾ ਮਾਹੌਲ ਆ ਔਰ ਵਧੀਆ ਬੜੀਆ ਪੀਸਫੁਲੀ ਜਿਹੜਾ ਕਿ VOTING ਹੋ ਰਹੀ ਆ, ਬਹੁਤ ਅੱਛੀ ਤਰ੍ਹਾਂ ਹੋ ਰਹੀ ਆ।
ਕਿਸ ਤਰ੍ਹਾਂ ਦਾ ਵਰਕਰਾਂ ਦੇ ਵਿੱਚ ਉਤਸ਼ਾਹ ਆ ਕਿ ਕਾਂਗਰਸ ਪਾਰਟੀ ਹੀ ਇਹ ਸੀਟ ਲੈ ਕੇ ਜਾਏਗੀ?
ਐਕਚੁਅਲੀ ਜਿਹੜੀ ਬੀਬੀ ਕਰਮਜੀਤ ਕੌਰ ਆ, ਐਕਚੁਅਲੀ ਇਹ ਮੰਨ ਲਓ ਰਾਜਨੀਤਿਕ ਨਹੀਂ ਹੈਗੇ, ਕਿਉਂਕਿ ਇਹਨਾਂ ਦਾ ਇੱਕ ਬਹੁਤ ਅੱਛਾ ਜਿਹੜਾ ਅ, ਕਿਰਦਾਰ ਵੀ ਆ ਤੇ ਇਹ ਇੱਕ ਵਿੱਦਿਆ ਦੇ ਵਿੱਚ ਇੱਕ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਆ ਔਰ ਕਾਫੀ ਇਹ ਮੰਨ ਲਓ ਸੋਸ਼ਲ ਵਰਕਰ ਜਿਹੜੇ ਕੰਮ ਕਰਦੇ ਆ ਔਰ ਕਾਫੀ ਬੀਬੀਆਂ ਦੇ ਵਿੱਚ ਵੀ ਇਹਨਾਂ ਦਾ ਕਾਫੀ ਅੱਛਾ ਮੰਨ ਲਓ ਜਿਹੜਾ ਕਿ ਮੈਸੇਜ ਹੈ ਇਹਨਾਂ ਦੇ ਵਿੱਚ ਜਾਂਦਾ ਲੋਕਾਂ ਦੇ।
ਅ, ਮੌਜੂਦਾ ਸਰਕਾਰ ਦੇ ਜਿਹੜੇ ਉਮੀਦਵਾਰ ਆ ਉਹ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਸੇਵਾ ਨਿਭਾ ਚੁੱਕੇ ਆ।
ਹਾਂਜੀ।
ਸੁਸ਼ੀਲ ਰਿੰਕੂ ਜੀ ਉਮੀਦਵਾਰ ਖੜ੍ਹਾ ਕੀਤੇ ਨੇ ਆਮ ਆਦਮੀ ਪਾਰਟੀ ਨੇ। ਮੌਜੂਦਾ ਸਰਕਾਰ ਨੂੰ ਜਿਹੜਾ ਆ ਕਿ ਉਹ ਕਹਿ ਰਹੇ ਆ ਕਿ ਸੁਸ਼ੀਲ ਰਿੰਕੂ ਜੀ ਜਿੱਤ ਜਿੱਤੇ ਪਏ ਆ।
ਦੇਖੋ ਜੀ, ਨਾ ਤਾਂ ਮੇਰੇ ਕਹੇ ਤੇ ਜਿੱਤਣਾ, ਨਾ ਕਿਸੇ ਹੋਰ ਦੇ ਕਹੇ ਤੇ ਜਿੱਤਣਾ, ਇਹ ਤਾਂ ਲੋਕਾਂ ਨੇ ਇਹਦਾ ਜਿਹੜਾ ਫੈਸਲਾ ਕਰਨਾ ਆ। ਇਹ ਤੇਰਾਂ ਤਰੀਕ ਨੂੰ ਜਿਹੜਾ ਆ ਉਹਦਾ ਰਿਜ਼ਲਟ ਪਤਾ ਲੱਗ ਜਾਣਾ ਵੀ ਲੋਕ ਕਿਹਦੇ ਹੱਕ ਦੇ ਵਿੱਚ ਜਿਹੜਾ ਕਿ ਉਹਨਾਂ ਨੇ VOTING ਕੀਤੀ ਆ, ਇਹ ਆਪਾਂ ਨੂੰ ਤੇਰਾਂ ਨੂੰ ਪਤਾ ਲੱਗ ਜਾਣਾ ਆ।
ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਲੋਕ ਸਭਾ ਦੀਆਂ, ਉਹਦੇ ਵਾਸਤੇ ਕਿਸ ਤਰ੍ਹਾਂ ਤਿਆਰੀ ਆ ਤੁਹਾਡੇ ਵੱਲੋਂ ਵੀ, ਵਰਕਰਾਂ ਵੱਲੋਂ, ਔਰ ਲੋਕਾਂ ਨੂੰ ਤੁਸੀਂ ਜਿਹੜਾ ਆ ਮੈਸੇਜ ਕੀ ਦਿੰਦੇ ਆ?
ਦੇਖੋ ਜੀ, ਮੈਂ ਤਾਂ ਮੈਸੇਜ ਇਹ ਕਹੂੰਗਾ ਕਿ ਹਮੇਸ਼ਾ ਬਾਬਾ ਸਾਹਿਬ ਦੀ ਸੋਚ 'ਤੇ ਚੱਲਣਾ ਚਾਹੀਦਾ। ਜਿੱਥੇ ਆਪਣੇ ਸਮਾਜ ਦੀ ਗੱਲ ਹੁੰਦੀ ਹੈ ਉੱਥੇ ਖੜ੍ਹਨਾ ਚਾਹੀਦਾ ਹੈ ਆਪਣੇ ਸਮਾਜ ਦੀ ਲੋ ਖਾਤਰ, ਔਰ ਕਿਸੇ ਤੋਂ ਕੋਈ ਡਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਆਪਣਾ ਜਿਹੜਾ ਬਾਬਾ ਸਾਹਿਬ ਦੀ ਵੋਟ ਦਾ ਜਿਹੜਾ ਸਾਨੂੰ ਹੱਕ ਮਿਲਿਆ ਆ, ਉਹ ਇਸੇ ਕਰਕੇ ਮਿਲਿਆ ਸੀ ਵੀ ਬੇਝਿਜਕ ਹੋ ਕੇ, ਬੇਖੌਫ ਹੋ ਕੇ ਜਿਹੜਾ ਕਿ ਵੋਟ ਦੀ ਪੋਲਿੰਗ ਕਰਨੀ ਚਾਹੀਦੀ ਆਪਣੀ, ਔਰ ਵਧੀਆ ਤਰੀਕੇ ਨਾਲ ਲੋਕ ਕਰ ਰਹੇ ਆ।
ਠੀਕ।